ਜੀ।
ਹਾਂਜੀ ਮੈਡਮ।
ਜੀ ਆਇਆਂ ਨੂੰ ਆਖਦੀ ਹਾਂ ਮੇਰੇ ਇਸ YouTube channel ਤੇ। ਤੁਹਾਨੂੰ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਮੁਲਾਜ਼ਮਾਂ ਨੂੰ ਪੇ ਕਮਿਸ਼ਨ ਦਾ ਏਰੀਅਰ ਹੈ ਜਿਹੜਾ ਸਰਕਾਰ ਕਿੰਨਾ ਟਾਈਮ ਤੱਕ ਦੇ ਸਕਦੀ ਹੈ, ਮੈਨੂੰ ਇਸ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਮਾਨ ਸਰਕਾਰ ਪੇ ਕਮਿਸ਼ਨ ਦਾ ਏਰੀਅਰ ਜੋ 18,000 ਕਰੋੜ ਰੁਪਇਆ ਬਣਦਾ, ਚੋਣਾਂ ਨੂੰ ਨੇੜੇ ਦੇਖਦੇ ਹੋਏ ਮੈਡਮ ਜੀ, ਦੇ ਸਕਦੇ ਆ, ਕਿਉਂਕਿ ਤਰਨਤਾਰਨ ਚੋਣ 11 ਨਵੰਬਰ ਨੂੰ ਹੋ ਰਹੀ ਆ।
ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਪਹਿਲਾਂ ਜੋ 18,000 ਕਰੋੜ ਰੁਪਇਆ ਪੰਜਾਬ ਸਰਕਾਰ ਆ ਜੋ ਮੁਲਾਜ਼ਮ ਨੂੰ ਏਰੀਅਰ ਦੇ ਸਕਦੀ ਆ, ਇੱਕ ਬਹੁਤ ਵੱਡੀ ਮੰਗ ਆ, ਜਿਸ ਨੂੰ ਲੈ ਕੇ ਸਾਂਝੇ ਫਰੰਟ ਦਾ ਆਗੂ ਸਤੀਸ਼ ਰਾਣਾ ਨਾਲ ਮੀਟਿੰਗਾਂ ਕਈ ਹੋਈਆਂ, ਹੋਰ ਵੀ ਆਗੂ ਸ਼ਾਮਲ ਸਨ, ਰਤਨ ਸਿੰਘ ਮਜਾਰੀ ਸ਼ਾਮਲ ਸਨ।
ਹਾਂਜੀ। ਹਾਂਜੀ।
ਪਰ ਪੰਜਾਬ ਸਰਕਾਰ ਨੇ ਅਜੇ ਤੱਕ ਲਾਰਾ ਹੀ ਲਾਇਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਚੋਣਾਂ ਨੇੜੇ ਆ ਰਹੀਆਂ ਨੇ, ਉਸ ਨੂੰ ਦੇਖ ਕੇ ਜੋ ਮਾਨ ਸਰਕਾਰ ਆ ਜੋ 5.5 ਸਾਲ ਏਰੀਅਰ ਜੋ ਮੁਲਾਜ਼ਮ ਦੇ ਸਕਦੀ ਆ, ਤਾਂ ਕਿ ਜੇਕਰ ਏਰੀਅਰ ਦਿੱਤਾ ਜਾਵੇ ਤਾਂ ਮੁਲਾਜ਼ਮ ਖੁਸ਼ ਹੋਣਗੇ। ਫਿਰ ਜੋ ਚੰਡੀਗੜ੍ਹ, ਮੋਹਾਲੀ ਜਾਂ ਲੁਧਿਆਣਾ ਧਰਨੇ ਲੱਗਦੇ ਆ, ਉਹਨਾਂ ਦੇ ਗੁਰੇਜ਼ ਕੀਤਾ ਜਾਵੇ ਮੁਲਾਜ਼ਮ ਵੱਲੋਂ। ਹਾਂਜੀ ਮੈਡਮ ਜੀ।
2004 ਤੋਂ ਜੋ ਭਰਤੀ ਹੋਏ ਮੁਲਾਜ਼ਮ ਨੇ, ਉਹਨਾਂ ਨੂੰ ਪੰਜਾਬ ਸਰਕਾਰ ਪੁਰਾਣੀ ਪੈਨਸ਼ਨ ਹੈ ਜਿਹੜੀ ਸਕੀਮ ਕਦੋਂ ਤੱਕ ਬਹਾਲ ਕਰ ਸਕਦੀ ਹੈ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ।
ਹਾਂਜੀ। 2004 ਤੋਂ ਭਰਤੀ ਹੋਏ ਮੁਲਾਜ਼ਮਾਂ ਵਾਸਤੇ ਜੋ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨੀ ਬਹੁਤ ਜ਼ਰੂਰੀ ਸੀ।
ਹਾਂਜੀ।
ਜਿਸ ਨੂੰ ਲੈ ਕੇ ਮੈਡਮ ਜੀ 2022 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਸਰਕੂਲਰ ਵੀ ਜਾਰੀ ਕੀਤਾ ਗਿਆ ਸੀ ਵੀ ਅਸੀਂ ਬਹਾਲ ਕਰ ਦਿੱਤੀ ਆ।
ਹਾਂਜੀ।
ਪਰ ਪੰਜਾਬ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ ਗਈ।
ਹਾਂਜੀ।
ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਮੁਲਾਜ਼ਮ ਸੰਘਰਸ਼ ਕਮੇਟੀ ਦਾ ਕਨਵੀਨਰ ਆ, ਉਹਨਾਂ ਨੇ ਕਿਹਾ ਜਸਵੀਰ ਸਿੰਘ ਨੇ ਵੀ ਆਉਣ ਵਾਲੇ ਸਮੇਂ ਸਾਡੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਹੋਣੀ ਆ, ਹੋ ਸਕਦਾ ਮੀਟਿੰਗ ਦੇ ਵਿੱਚ ਜੋ ਪੁਰਾਣੀ ਪੈਨਸ਼ਨ ਸਕੀਮ ਆ 1972 ਅਨੁਸਾਰ ਲਾਗੂ ਹੋ ਸਕਦੀ ਹੈ।
ਹਾਂਜੀ।
ਹਾਂਜੀ ਮੈਡਮ ਜੀ।
ਹਾਂਜੀ, ਪੈਨਸ਼ਨ ਨੂੰ ਜਿਹੜਾ ਫੈਕਟਰ ਹੈ ਕਿਹੜਾ ਮਿਲਣਾ ਚਾਹੀਦਾ ਤੇ ਕਿੰਨਾ ਪਰਸੈਂਟ ਇਹ ਲਾਗੂ ਕਰ ਸਕਦੀ ਹੈ ਪੰਜਾਬ ਸਰਕਾਰ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਰਿਟਾਇਰ ਹੋਏ ਮੁਲਾਜ਼ਮ ਨੂੰ ਮੈਡਮ ਜੋ ਫੈਕਟਰ 2 ਨਾ ਲਾਗੂ ਹੋਣਾ ਚਾਹੀਦਾ ਸੀਗਾ।
ਹਾਂਜੀ।
ਤੁਹਾਨੂੰ ਵੀ ਪਤਾ ਵੀ ਮਾਨ ਸਰਕਾਰ ਲਾਰੇ ਲਾ ਕੇ ਟਾਈਮ ਪਾਸ ਕਰ ਰਹੀ ਆ।
ਹਾਂਜੀ ਹਾਂਜੀ।
ਪਰ ਆਉਣ ਵਾਲੇ ਸਮੇਂ ਵਿੱਚ ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਹੋਣੀ ਆ, 11 ਨਵੰਬਰ ਨੂੰ, ਉਸ ਦੇ ਵਿੱਚ ਜੋ ਫੈਕਟਰ 2.59 ਲਾਗੂ ਕਰ ਸਕਦੀ ਆ, ਕਿਉਂਕਿ ਤਰਨਤਾਰਨ ਜੋ ਜਿਮਨੀ ਚੋਣ ਨੇੜੇ ਆ ਚੁੱਕੀ ਆ।
ਹਾਂਜੀ। ਹਾਂਜੀ।
ਉਹ ਵੋਟਾਂ ਨੂੰ ਦੇਖਦੇ ਹੋਏ ਇਹ, ਹਾਂਜੀ ਮੈਡਮ ਜੀ, ਕਰ ਸਕਦੀ ਆ। ਹਾਂਜੀ।
ਹਾਂਜੀ, ਮੁਲਾਜ਼ਮ ਦਾ ਕੱਟਿਆ ਹੋਇਆ ਮੋਬਾਈਲ ਭੱਤਾ ਪੰਜਾਬ ਸਰਕਾਰ ਕਿੰਨਾ ਕੁ ਟਾਈਮ ਹੋਰ ਲਾ ਸਕਦੀ ਹੈ ਵੀ ਉਹਨਾਂ ਨੂੰ ਬਹਾਲ ਕਰ ਸਕਦੀ ਹੈਗੀ ਹੈ, ਉਸ ਬਾਰੇ ਜਾਣਕਾਰੀ ਦਿਓ।
ਪੰਜਾਬ ਸਰਕਾਰ ਨੇ ਇੱਕ ਮੋਬਾਈਲ ਵਾਲਾ ਕੱਲਾ ਨਹੀਂ ਕੱਟਿਆ, 37 ਤਰ੍ਹਾਂ ਦੇ ਭੱਤਿਆਂ ਦਾ ਕੱਟ ਲਾਇਆ ਗਿਆ, ਰੂਰਲ ਏਰੀਆ ਕੱਟਿਆ ਗਿਆ।
ਹਾਂਜੀ।
ਜੋ ਮੋਬਾਈਲ ਭੱਤੇ ਨੂੰ ਲੈ ਕੇ ਜਾਂ ਰੂਰਲ ਏਰੀਆ ਨੂੰ ਲੈ ਕੇ ਕਈ ਮੀਟਿੰਗਾਂ ਹੋਈਆਂ, ਪਰ ਮਾਨ ਸਰਕਾਰ ਲਾਰਿਆਂ ਵਿੱਚ ਟਾਈਮ ਪਾਸ ਕਰ ਰਹੀ ਆ।
ਹਾਂਜੀ। ਹਾਂਜੀ।
ਇਸ ਬੇਈਮਾਨ ਸਰਕਾਰ ਤੋਂ ਆਸ ਨਹੀਂ ਕੀਤੀ ਜਾ ਸਕਦੀ ਕੋਈ ਵੀ ਮੋਬਾਈਲ।
ਵੱਖ ਮੰਗਾਂ ਰੱਖੀਆਂ ਨੇ, ਉਹਨਾਂ ਮੰਗਾਂ ਦੇ ਬਾਰੇ ਮੈਨੂੰ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਸਰਕਾਰ ਕਦੋਂ ਇਹਨਾਂ ਮੁਲਾਜ਼ਮ ਦੀਆਂ ਮੰਗਾਂ ਨੂੰ ਪੂਰੀਆਂ ਕਰ ਸਕਦੇ ਨੇ। ਮੇਰੀ ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।